ਚਲੋ ਹੁਣ ਦੁਨੀਆ 'ਚ ਨਹੀਂ ਰਹੇ, ਹੁਣ ਉਹਨਾਂ ਦੇ ਲੜਕੇ ਜਸਕੀਰਤ ਬਰਾੜ ਆ ਕੇ ਗਏ ਨੇ ਪਰਿਵਾਰ ਹੁਣੇ, ਤਾਂ ਉਹਨਾਂ ਨੇ ਰੋਜ਼ ਇੱਕ ਫੋਨ ਕਰਨਾ, ਪੁੱਛਣਾ ਬਾਬਾ ਜੀ ਕਿੱਥੇ ਹੋ, ਪ੍ਰਸ਼ਾਦਾ ਛਕ ਲਿਆ। ਕਈ ਵਾਰੀ ਹਫ਼ਤੇ 'ਚ ਇੱਕ ਇੱਕ ਵਾਰੀ ਸਾਨੂੰ ਉੱਥੇ ਕੋਠੀ ਸੱਦ ਕੇ ਪ੍ਰਸ਼ਾਦਾ ਛਕਾਉਣਾ ਪਿਆਰ ਨਾਲ। ਹੋਰ ਰੋਟੀ ਦੀ ਤਾਂ ਭਾਈ ਪ੍ਰਸ਼ਾਦਾ ਜਿੱਥੇ ਮਰਜ਼ੀ ਛਕ ਲਓ, ਗੱਲ ਤਾਂ ਪ੍ਰੇਮ ਦੀ ਹੈ। ਸੋ ਡਾਕਟਰ ਸਾਹਿਬ ਨਾਲ ਮੇਰਾ ਇੰਨਾ ਉੱਥੇ ਪ੍ਰੇਮ ਬਣਿਆ ਤੇ ਅੱਜ ਡਾਕਟਰ ਸਾਹਿਬ ਉਨਾ ਹੀ ਪ੍ਰੇਮ ਇਸ ਸਥਾਨ ਨੂੰ ਉਨੇ ਲੰਬੇ ਸਮੇਂ ਦੇ ਕਰਦੇ ਆ ਰਹੇ ਨੇ। ਅੱਜ ਸਾਡੇ ਵਿੱਚ ਇਹ ਹਾਜ਼ਰੀ ਵੀ ਲਵਾਉਣ ਬਰਸ਼ੀ ਤੇ ਪਹੁੰਚੇ ਨੇ ਔਰ ਨਾਲ ਹਰੇਕ ਸਾਲ ਹੀ ਆਉਂਦੇ ਨੇ ਮੱਥਾ ਟੇਕਣ, ਹਾਜ਼ਰੀ ਲਵਾਉਣ, ਇਸ ਸਾਲ ਵੀ ਆਏ ਨੇ। ਆਓ ਆਪਾਂ 5 ਮਿੰਟ ਇਹਨਾਂ ਤੋਂ ਇਸ ਪ੍ਰੋਗਰਾਮ ਬਾਰੇ ਸੰਗਤ ਨੂੰ ਕੋਈ ਜੀ ਆਇਆਂ ਦੇ ਸ਼ਬਦ, ਕੋਈ ਸਾਧ ਸੰਗਤ ਜੀ ਗੁਰੂ ਘਰ ਪ੍ਰਤੀ ਦੋ ਸ਼ਬਦ ਬੋਲਣਗੇ ਡਾਕਟਰ ਸਾਹਿਬ। ਫਿਰ ਆਪਾਂ ਸਾਰੇ ਜਾ ਕੇ ਉਦਘਾਟਨ ਕਰਕੇ ਨਗਰ ਪੰਚਾਇਤ, ਮੋਹਤਬਰ ਸੱਜਣ, ਇਲਾਕਾ ਨਿਵਾਸੀ ਬੈਠੇ ਨੇ, ਆਪਾਂ ਸਾਰਿਆਂ ਨੇ ਮਹਾਂਪੁਰਖਾਂ ਦੀ ਯਾਦ ਵਿੱਚ ਉਦਘਾਟਨ, ਇਹ ਨਹੀਂ ਹੁੰਦਾ ਵੀ ਉਦਘਾਟਨ ਇੱਥੇ ਆਪਾਂ ਕਿਸੇ ਵਿਸ਼ੇਸ਼ ਨੇ ਕਰਨਾ, ਸਾਰੇ ਆਪਾਂ ਸੰਗਤ ਰੂਪ ਹੀ ਹਾਂ ਇੱਥੇ। ਸੋ ਆਪਾਂ ਸੰਗਤ ਰੂਪ ਦੇ ਵਿੱਚ ਸਾਰਿਆਂ ਨੇ ਮਹਾਂਪੁਰਖਾਂ ਦੀ ਯਾਦ ਵਿੱਚ ਉਦਘਾਟਨ ਤਾਂ ਮਹਾਂਪੁਰਖ ਹੀ ਕਰਦੇ ਨੇ, ਬਾਬਾ ਨਰੈਣ ਸਿੰਘ ਜੀ ਆਪੇ ਹੀ ਜਾਂ ਗੁਰੂ ਗ੍ਰੰਥ ਸਾਹਿਬ ਜੀ ਕਰਦੇ ਨੇ। ਆਪਣੀ ਤਾਂ ਡਿਊਟੀ ਲੱਗੀ ਵੀ ਸ਼ੁਰੂਆਤ ਕਰਾਓ ਭਾਈ। ਸੋ ਇਸ ਪ੍ਰੇਮ ਦੇ ਵਿੱਚ ਆਪਾਂ ਆਓ ਡਾਕਟਰ ਸਾਹਿਬ ਤੋਂ ਪਿਆਰ ਦੇ ਬਚਨ ਸਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਡਾਕਟਰ ਸਾਹਿਬ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ 'ਚ ਮਹਾਂਪੁਰਖਾਂ ਦੇ ਇਸ ਸਥਾਨ ਤੇ ਔਰ ਮੁੱਖ ਸੇਵਾਦਾਰ ਬਾਬਾ ਜੀ ਦੇ ਵੱਲੋਂ ਜਿੰਨੇ ਉਪਰਾਲੇ ਕੀਤੇ ਜਾਂਦੇ ਮਨੁੱਖਤਾ ਦੀ ਭਲਾਈ ਲਈ, ਉਹਨੂੰ ਸਜਦਾ ਕਰਨਾ ਬਣਦਾ। ਪਹਿਲਾਂ ਸਾਰੇ ਮੇਰੀ ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ। ਆਪਣੇ ਵੱਡੇ ਵਡੇਰੇ, ਆਪਣੇ ਗੁਰੂਆਂ ਨੂੰ, ਆਪਣੇ ਰਹਿਬਰਾਂ ਨੂੰ ਅਸੀਂ ਤਾਂ ਪਿਤਾ ਕਹਿੰਦੇ ਹੈਗੇ ਆਪਣੇ ਪਰਮ ਪਿਤਾ ਪਰਮਾਤਮਾ ਨੂੰ, ਪਰਮੇਸ਼ਰ ਨੂੰ। ਸੋ ਇਹ ਬੜਾ ਭਾਗਾਂ ਵਾਲਾ ਸਥਾਨ ਹੈ। ਔਰ ਅੱਜ ਜਿਹੜਾ ਬਾਬਾ ਜੀ ਹਰ ਸਾਲ ਦੀ ਤਰ੍ਹਾਂ ਮਨੁੱਖਤਾ ਦੀ ਭਲਾਈ ਲਈ ਮਹਾਂਪੁਰਖਾਂ ਦੀ ਯਾਦ ਵਿੱਚ ਅੱਖਾਂ ਦਾ ਕੈਂਪ ਲਵਾਉਂਦੇ ਆ, ਕਿਸੇ ਨੂੰ ਦੁਨੀਆ ਦੇਖਣ ਲਾ ਦੇਣਾ, ਇਹਦੇ ਤੋਂ ਵੱਡਾ ਪੁੰਨ ਮੇਰੇ ਖਿਆਲ ਕੋਈ ਨਹੀਂ ਹੈਗਾ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਾਬਾ ਜੀ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ ਤੁਹਾਨੂੰ ਵੀ ਸਾਰਿਆਂ ਨੂੰ ਫਤਿਹ ਬੁਲਾਉਣਾ। ਔਰ ਮੈਂ ਇਸ ਕੰਮ ਵਾਸਤੇ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਮਹਾਂਪੁਰਖਾਂ ਦੀ ਯਾਦ ਵਿੱਚ ਸਾਡੇ ਸਤਿਕਾਰਯੋਗ ਬਾਬਾ ਜੀ ਨੇ ਜੋ ਇਹ ਕੰਮ ਆਰੰਭਿਆ, ਉਹ ਇਸੇ ਤਰ੍ਹਾਂ ਹੀ ਨਿਰੰਤਰ ਚੱਲਦਾ ਰਹੇ ਔਰ ਸੰਗਤ ਜੋ ਜੀ ਆਵੇ ਸੋ ਰਾਜੀ ਜਾਵੇ ਦੇ ਮਹਾਂਵਾਕ ਅਨੁਸਾਰ ਜਿਹੜੇ ਵੀ ਇਸ ਕੈਂਪ ਦੇ ਵਿੱਚ ਆਉਣ, ਇਸ ਸਥਾਨ ਦੇ ਉੱਤੇ ਆਉਣ, ਜਿਸ ਸ਼ਰਧਾ ਭਾਵਨਾ ਨਾਲ ਆਉਣ, ਉਹਨਾਂ ਦੇ ਸਾਰੇ ਦੁੱਖ ਦਰਦ ਪ੍ਰਮਾਤਮਾ ਵਾਹਿਗੁਰੂ ਮਹਾਂਪੁਰਖ ਦੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਹੈ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਪ੍ਰੇਮ ਨਾਲ, ਬੜੇ ਭਾਵਪੂਰਤ ਤਰੀਕੇ ਨਾਲ ਸਾਨੂੰ ਇਸ ਪ੍ਰੋਗਰਾਮ ਪ੍ਰਤੀ ਔਰ ਇਸ ਸਮਾਗਮ ਪ੍ਰਤੀ ਜਾਣੂ ਕਰਵਾਇਆ, ਕਿਉਂਕਿ ਇਹ ਸਥਾਨ ਦੇ ਨਾਲ ਧੰਨ ਧੰਨ ਸੰਤ ਬਾਬਾ ਨਰੈਣ ਸਿੰਘ ਜੀ ਮਹਾਂਪੁਰਖਾਂ ਦੇ ਅੰਗੀਠਾ ਸਾਹਿਬ ਨਾਲ ਭਾਈ ਇਹ ਕੁਦਰਤੀ ਮਹਾਰਾਜ ਵੱਲੋਂ ਕਿਰਪਾ ਹੁੰਦੀ ਹੈ। ਕਿਸੇ ਧਰਤੀ ਤੋਂ ਅਕਾਲ ਪੁਰਖ ਨੇ ਸੇਵਾ ਲੈਣੀ ਹੁੰਦੀ ਹੈ। ਇਹ ਧਰਤੀ ਤੋਂ ਅਕਾਲ ਪੁਰਖ ਨੇ ਸੇਵਾ ਲੈਣੀ ਸੀ, ਤਾਂ ਇਸ ਧਰਤੀ ਤੇ ਮਹਾਂਪੁਰਖਾਂ ਨੇ ਚਰਨ ਪਾਏ ਸੰਤ ਬਾਬਾ ਨਰੈਣ ਸਿੰਘ ਜੀ ਨੇ। ਨਹੀਂ ਤਾਂ ਇਸ ਧਰਤੀ ਤੋਂ ਦਿਨੇ ਵੀ ਸਾਧ ਸੰਗਤ ਜੀ ਕੋਈ ਕੋਲ ਦੀ ਨਹੀਂ ਲੰਘਦਾ ਹੁੰਦਾ ਸੀ। ਪਰ ਅੱਜ ਦੇਖ ਲਓ ਕਿਹੋ ਜੀ ਰੌਣਕ। ਇਹ ਕਿਰਪਾ ਹੀ ਦੀ ਨਿਸ਼ਾਨੀ ਹੈ ਨਾ ਭਾਈ, ਇਹ ਕਿਰਪਾ ਦੀ ਨਿਸ਼ਾਨੀ ਹੈ। ਅੱਜ ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਹਨ ਔਰ ਮਹਾਂਪੁਰਸ਼ਾਂ ਦਾ ਜਿਹੜਾ ਮਨ ਦਾ ਫੁਰਨਾ ਸੀ, ਲੋਹ ਲੰਗਰਾਂ ਦਾ, ਉਹ ਵੀ ਨਿਰੰਤਰ ਮਹਾਂਪੁਰਖ ਆਪੇ ਹੀ ਕਿਰਪਾ ਕਰਕੇ ਚਲਾ ਰਹੇ ਨੇ। ਮੈਂ ਤਾਂ ਬੇਨਤੀ ਕਰਦਾ ਹੁੰਨਾ ਵੀ ਕਿਸੇ ਇਨਸਾਨ ਦੇ ਵੱਸ ਦੀ ਖੇਡ ਨਹੀਂ ਹੈ ਜੇ ਆਪਾਂ ਕਹੀਏ ਵੀ ਕੋਈ ਆਪਾਂ ਇਨਸਾਨ ਇਕੱਠੇ ਹੋ ਕੇ ਕਰ ਲਾਂਗੇ, ਨਹੀਂ, ਇਹ ਐਡਾ ਪ੍ਰਬੰਧ ਤਾਂ ਮਹਾਂਪੁਰਸ਼ ਆਪੇ ਹੀ ਕਰਾ ਸਕਦੇ ਨੇ, ਕਿਰਪਾ ਦੇ ਨਾਲ ਹੀ ਕਰਾ ਸਕਦੇ ਨੇ, ਕਿਉਂਕਿ ਹਰ ਪਾਸੇ ਕੱਲੀ ਕੱਲੀ ਚੀਜ਼ ਤੇ ਧਿਆਨ ਰੱਖਣਾ, ਇੱਧਰ ਗੁਰੂ ਕੀ ਬਾਣੀ ਦੇ ਜਾਪ ਜਾਂ ਰਾਤ ਨੂੰ ਸਾਰੀ ਰਾਤ ਇੱਧਰ ਧਿਆਨ ਰੱਖਣਾ ਵੀ ਡਿਊਟੀ ਕਿਵੇਂ ਚੱਲ ਰਹੀ ਹੈ, ਕਿਵੇਂ ਸੇਵਾ ਹੋ ਰਹੀ ਹੈ, ਮਹਾਂਪੁਰਖ ਆਪੇ ਹੀ ਦੱਸ ਦੱਸ ਕੇ ਕਰਾਉਂਦੇ ਨੇ। ਆਓ ਹੁਣ ਆਪਾਂ ਡਾਕਟਰ ਸਾਹਿਬ ਦਾ ਸਨਮਾਨ ਆਇਆਂ ਦਾ ਕਰਕੇ ਫਿਰ ਆਪਾਂ ਉਦਘਾਟਨ ਕਰੀਏ। ਸਾਰੇ ਗੁਰਮੁਖਾਂ ਨੂੰ ਬੇਨਤੀ ਹੈ ਵੀ ਸਾਰੇ ਉੱਥੇ ਭਾਈ ਆਪਾਂ ਨਗਰ ਪੰਚਾਇਤ ਔਰ ਨਗਰ ਦੇ ਮੋਹਤਬਰ ਸੱਜਣ ਇਕੱਤਰ ਹੋ ਕੇ ਮਹਾਂਪੁਰਖਾਂ ਦੀ ਯਾਦ ਵਿੱਚ ਇਹ ਉਪਰਾਲੇ ਨੂੰ ਅੱਗੇ ਵਧਾਉਂਦੇ ਹੋਏ ਸਾਂਝ ਪਾਈਏ। ਆਓ ਡਾਕਟਰ ਸਾਹਿਬ ਨੂੰ ਸਨਮਾਨ ਦੇ ਕੇ ਆਪਾਂ ਜਿੱਥੇ ਉਦਘਾਟਨ ਕਰਨਾ ਉੱਥੇ ਪਹੁੰਚਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨ ਪਾਵੈ ਕਹਿ ਤੋ ਬਹੁਤਾ। ਜੋ ਪ੍ਰਭ ਮਾਨੇ ਤਿਨ ਕੀ ਰੀਸਾ, ਕੂੜੇ ਮੂਰਖ ਕੀ ਹਾ ਠੀਸਾ। ਰਹਾਉ ਭੇਖ ਦਿਖਾਵੈ ਸਚ ਨਾ ਕਮਾਵੈ, ਕਹਿ ਤੋ ਮਹਲੀ ਨਿਕਟ ਨ ਆਵੈ। ਅਤੀਤ ਸਦਾਇ ਮਾਇਆ ਕਾ ਮਾਤਾ, ਮਨੈ ਪ੍ਰੀਤ ਕਹੈ ਮੁਖ ਰਾਤਾ। ਕਹੋ ਨਾਨਕ ਪ੍ਰਭ ਬਿਨੁ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ।
ਇੱਧਰ ਨਾ ਚੰਗਾ ਮਾੜਾ ਜਿਹਾ ਇਹਨਾਂ ਨੂੰ ਕਹਿ ਦੀ ਮਾੜਾ ਜਿਹਾ ਵੀਰੇ, ਇੱਧਰ ਦੀ ਆਓ, ਇੱਧਰ ਬਾਪੂ ਜੀ, ਇੱਧਰ ਲੰਘੋ, ਇੱਧਰ ਨੂੰ
ਇੱਧਰ ਦੀ ਲੰਘੀ ਚੱਲੋ, ਉੱਥੇ ਖੜ ਜਿਓ ਜਰਾ ਕੈਮਰੇ ਤੇ
ਬਾਈ ਖੜ ਜੀ ਮਾੜਾ ਜਿਹਾ ਇੱਥੇ ਜਗ੍ਹਾ।
ਕੋਈ ਨਹੀਂ।
ਮਾੜਾ ਪਿੱਛੇ ਨੂੰ ਹੋ ਜਾਓ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਵੀਰੇ ਆ ਜਾਓ ਮਾੜਾ ਜਿਹਾ।
ਲਓ ਜੀ,
ਆ ਜਾਓ ਮਾੜਾ ਜਿਹਾ ਪਿੱਛੇ। ਅਮਰਤ ਮਾੜਾ ਜਿਹਾ ਆ ਜਾਓ ਪਿੱਛੇ ਪਿੱਛੇ। ਵਾਹਿਗੁਰੂ ਆਇਓ ਮਾੜਾ। ਵੀਰੇ ਵੀਰੇ ਥੋੜਾ ਜਿਹਾ ਪਿੱਛੇ ਨੂੰ ਆ ਜਾਓ। ਹਾਂਜੀ ਵਾਹਿਗੁਰੂ। ਠੀਕ ਹੈ। ਲਾਈਟ ਕੀ ਗੱਲ ਹੋ ਗਈ? ਵੀਰੇ ਮਾੜਾ ਜਿਹਾ ਪਿੱਛੇ ਨੂੰ। ਦੇਖਿਓ ਮਾੜਾ ਜਿਹਾ ਵੀਰੇ, ਹੋਇਓ ਮਾੜਾ ਜਿਹਾ। ਬਾਬਾ ਜੀ ਪਿੱਛੇ ਪਿੱਛੇ ਹੋ। ਵੀਰੇ ਦੇਖਿਓ ਮਾੜਾ ਜਿਹਾ।
ਲਓ ਜੀ।
ਅੱਛਾ ਡਾਕਟਰ ਸਾਹਿਬ, ਜਿਹੜਾ ਆਪਰੇਟ ਕਰਦੇ ਆ ਉਹਦੇ ਚ ਫਿਰ ਕੀ ਪਾਉਂਦੇ ਆ ਲੈਂਸ ਕਿਹੜਾ? ਜਿਹੜੇ ਵਿੱਚ ਹੀ ਫਿਕਸ ਕਰਦੇ ਹੋ?
ਨਹੀਂ, ਜੇ ਮੈਂ ਤਾਂ ਪੁੱਛਦਾ ਸੀ, ਮੈਨੂੰ ਤਾਂ ਇੰਨਾ ਨਹੀਂ ਪਤਾ। ਜਿਹੜੇ ਅਦਰਵਾਈਜ਼ ਲੈਂਸ ਹੁੰਦੇ ਆ, ਜਿਵੇਂ ਡਾਕਟਰ ਸਿੰਘ ਦੇ ਜਾਂ ਦੂਜੇ ਬਾਈ ਓਕੂਲਰ ਵਗੈਰਾ ਜਿਹੜੇ, ਹਾਂ ਹਾਂ, ਮੈਂ ਡਾਕਟਰ ਮੈਂ ਕਿਹਾ ਉਹਦਾ ਮਹਿੰਗੇ ਬਹੁਤ ਹੁੰਦੇ ਆ। ਇਹਦੇ 'ਚ ਤੇ ਉਹਦੇ 'ਚ ਕੀ ਫਰਕ ਹੈ? ਇਹਦੇ 'ਚ ਵੀ ਗਲੇਅਰ ਉਵੇਂ ਹੀ ਪੈਂਦਾ। ਉਹ ਵੈਸੇ ਤੁਹਾਡੇ ਕਿੰਨਾ ਚਾਰਜ ਕਰਦੇ ਆ ਉੱਥੇ ਜਿਹੜੇ ਉਹ ਚੈੱਕ ਚੈੱਕ ਕਰਦੇ? 10 ਤੇ 11। ਚਲੋ ਮੈਨੂੰ ਤੁਸੀਂ ਆਪਦਾ ਕੰਟੈਕਟ ਨੰਬਰ ਦਿਓ, ਮੈਂ ਆਉਂਗਾ ਤੁਹਾਡੇ ਕੋਲ। ਮੈਂ ਇੱਕ ਦਿਨ ਮਹਾਰਾਜ ਨੂੰ ਫੋਨ ਕੀਤਾ, ਮੈਂ ਬਾਬਾ ਜੀ ਨੂੰ ਇੱਕ ਦਿਨ ਫੋਨ ਕੀਤਾ, ਮੈਂ ਕਿਹਾ ਇੱਥੇ ਜਿਨ੍ਹਾਂ ਨੇ ਕੈਂਪ ਅਰੇਂਜ ਕਰਾਇਆ ਉਹ ਕਰਾਇਆ। ਹੁਣ ਜਦੋਂ ਪਿਛਲੀ ਵਾਰੀ ਮੈਂ ਆਇਆ ਸੀ, ਉਦੋਂ ਇੱਕ ਸੀਗੇ ਉਹ, ਉਹਨਾਂ ਨੇ ਕਰਵਾਇਆ ਸੀਗਾ ਉਰੇ। ਤੁਸੀਂ ਮੈਨੂੰ ਆਪਦਾ ਨਾਮ ਵੀ ਲੈ ਦਿਓ, ਜਾਂ ਜਿਹੜਾ ਵੀ ਬੰਦਾ ਕੰਟੈਕਟ ਤੁਹਾਨੂੰ ਮਿਲ ਲੇ, ਓਕੇ, ਜਿਹੜਾ ਵੀ ਕੋਈ ਕੰਟੈਕਟ ਵਾਲਾ ਬੰਦਾ। ਪਤਾ ਕੀ ਹੈ, ਇਹ ਤਾਂ ਉਦਾਂ ਹੀ ਹੋਊਗਾ ਨਾ, ਜਿਹਨੂੰ ਮੈਂ ਫੋਨ ਕਰੂੰਗਾ ਅਗਲਾ ਕਹੂਗਾ ਹਾਂਜੀ ਦੱਸੋ। ਤੁਸੀਂ ਕੋਈ ਆਪਦਾ ਬੰਦਾ ਦਿਓ ਜਿਹੜਾ ਜਿਹਨੂੰ ਮੈਂ ਜਾ ਕੇ ਜਿਹੜਾ ਅਟੈਂਡ ਕਰ। ਬਾਬੇ ਜਿੰਨੇ ਪੇਸ਼ੈਂਟ ਆਉਂਦੇ ਨਾ, ਮੈਂ ਥਿੰਦ ਵਾਲਿਆਂ ਦੇ ਜਾਂ ਉਹ ਸੁਹਾਣੇ ਵਾਲੀ ਵਾਲੇ ਆ, ਉੱਥੇ ਮੈਂ ਭੇਜਦਾ ਹੈਗਾ। ਹਾਂਜੀ, ਮੈਂ ਜਲੰਧਰ ਰਿਹਾ ਮੇਰੀ ਬੇਟੀ ਜੋਬ ਉੱਥੇ ਹੈ, ਡਾਕਟਰ ਉੱਥੇ
ਆਹ ਲਾਈਟਾਂ ਕਾਹਤੋਂ ਬੰਦ ਕੀਤੀਆਂ ਹੁਣ? ਹੈਂ?
ਫਿਰ ਕੰਟੈਕਟ ਬਣ ਜਾਂਦਾ ਮੈਨੂੰ ਜਦੋਂ
ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ ਹੈਗਾ।
ਤੁਹਾਨੂੰ ਤਾਂ ਨਹੀਂ ਹੈਗਾ ਗਾ, ਫੋਨ ਵਾਲਿਆਂ ਨੂੰ ਪੈਂਦਾ ਸੀ ਮੇਰੇ ਹਿਸਾਬ ਨਾਲ ਸ਼ਾਇਦ, ਜਿਹਨਾਂ ਨੇ ਫੋਨਾਂ ਤੇ ਕਰਨੀਆਂ ਸੀ ਨਾ, ਉਹਨਾਂ ਦਾ ਫਲੈਸ਼ ਪੈਂਦੀ ਸੀ।
ਇਹ ਕੈਮਰੇ ਨੂੰ ਨਾ ਪੈਂਦੀ, ਦੂਜਿਆਂ ਨੂੰ ਪੈਂਦੀ ਹੈ।
ਹਾਂ, ਫਲੈਸ਼ ਵਾਲਿਆਂ ਨੂੰ ਪੈਂਦੀ ਸੀ, ਹਾਂਜੀ।
ਹੋਰ ਬਾਈ ਜੀ, ਤੁਸੀਂ ਸਾਰਾ ਕਰਾ ਦਿਓ, ਮੜੀਆਂ ਜਗਾ ਦਿਓ ਕਰ। ਅੱਛਾ, ਨਹੀਂ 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 ਪਾਉਂਦਾ ਆ, ਮਾੜਾ ਜਿਹਾ ਕਰਿਆ ਕਰ ਨਾਲ ਹੈਲਪ, ਕੈਮਰਾ ਕੂਮਰਾ ਫੜਿਆ ਕਰ। ਉਹੀ ਮੁੰਡਾ ਆਇਆ ਨਹੀਂ ਦੂਜਾ ਜੇ। ਹਾਂ।
ਲਿਆਓ ਮਰੀਜ਼। ਇਹ 'ਚ ਹੀ ਖਿੱਚਦੇ ਕਰ, ਇਹ 'ਚ ਖਿੱਚੀ ਚੱਲ, ਇਹ ਕੱਢ ਲਾਂਗੇ ਆਪਾਂ। ਹੈਂ, ਇਹ ਖਿੱਚੀ ਚੱਲ ਇਹ 'ਚ। ਸਰਬਜੀਤ ਬਾਈ ਮਾੜਾ ਜੀ।
ਆ ਜਾਓ, ਇੱਕ ਦਾ ਮਰੀਜ਼ ਆ ਜਾਓ।
ਬਾਈ ਵੀਰੇ, ਵਾਹਿਗੁਰੂ ਵਾਹਿਗੁਰੂ ਮਾੜਾ ਜਿਹਾ।
ਪੰਚਾਇਤ ਖੜ ਜਾ ਸਾਰੀ ਨਾ ਹੋ ਜੀ।
ਆ ਜਾਓ ਆਪਣਾ ਆ ਕਰ ਲਓ। ਅੱਗੇ ਅੱਗੇ ਲੰਘਣਾ ਜੀ, ਅੱਗੇ ਲੰਘ ਜਾਓ ਜਾਂ ਤਾਂ ਫਿਰ ਲੰਘਣਾ ਤਾਂ ਜੀ। ਵਾਹਿਗੁਰੂ ਆ ਜਾਓ ਮਾੜਾ ਜਿਹਾ। ਲਿਆਓ,
ਰੋੜੀ ਸਾਹਿਬ, ਉੱਥੇ ਮਰੀਜ਼ ਬਹਾ ਲਓ ਇੱਕ ਅੱਧਾ, ਉਧਰ ਮਾਰੇ ਮਰੀਜ਼ ਬਿਠਾ ਲਓ।
ਇੱਥੇ ਬਿਠਾ ਲਓ ਜੀ ਕੁਰਸੀ। ਹਾਂਜੀ, ਇੱਥੇ ਬਿਠਾ ਲਓ ਜੀ।
ਬਰਾਵਤ ਹੋਈ। ਰਹਾਉ। ਸਿਆਮ ਸੁੰਦਰ ਭਜਨੀ ਤਿਨ ਕੋ ਆਈ, ਮਹਾਮੋਤੀ ਦੂਤਾ ਆਈ, ਪ੍ਰੇਮ ਬਛਵਾ ਕਰਤ ਕਸਾਈ। ਨਿਰਦੇ ਜੰਤ ਜੀਆ ਨ ਪਾਈ, ਅੰਕ ਜਨਮਾ ਬੀਤੀਅਨ ਪਰਮਾਈ, ਕਰਵਾਸ ਨ ਦੇਵੇ ਦੁੱਤਰ ਮਾਈ। ਦਿਨ ਰਹਿਣ ਆਪਣਾ ਕੀਆ ਪਾਈ, ਕਿਸ ਦੋਸ ਨ ਦੀਜੈ ਕਿਰਤ ਭਵਾਈ। ਸੁਨ ਸਾਜਨ ਸੰਤ ਜਨ ਭਾਈ, ਚਰਨ ਸਰਨ ਨਾਨਕ ਗਤ ਪਾਈ। ਰਾਗ ਸੂਹੀ ਮਹੱਲਾ ਪੰਜਵਾਂ।
ਵੀਰੇ ਥੋੜਾ ਜਿਹਾ ਉਧਰ ਨੂੰ, ਮਾੜਾ ਜਿਹਾ ਉਧਰ ਨੂੰ ਹੋ ਕੇ ਖੜੇ ਬਾਬਾ ਜੀ, ਥੋੜਾ ਜਿਹਾ ਪਿੱਛੇ ਨੂੰ ਹੋ ਕੇ ਬਾਬਾ ਜੀ, ਐ ਨੂੰ ਮਾੜਾ ਜਿਹਾ।
ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਈ, ਕਤੀ ਕਾਮਨ ਭੰਡਾਰ ਜਿਤ ਹਰ ਬਸਰਾਈ। ਰਹਾਉ। ਬਣੰਤ ਗਰੀਬੀ ਸਾਧ ਸੰਗ ਜਿਤ ਰਸ ਆਈ, ਜਲ ਜਲ ਤੇ ਕਟਣਾ ਮਾਇਆ ਲਪਟਾਈ। ਪੀਸਨ ਪੀਸ ਕੂੜ ਆਮਰੀ ਸਗਮਾ ਸੁਖ ਖਾਈ, ਐਸੋ ਰਾਜ ਨ ਕੀਤੇ ਕਾਜ ਜਤਨ ਤਪਾਈ।
ਨਗਨ ਫਿਰਤ ਰੰਗ ਏਕ ਏਕ ਕਾ ਉਹ ਸੋਭਾ ਪਾਈ, ਪਾਟ ਪੀਤੰਬਰ ਬਿਰਛ ਲੁਚ ਲਪਾਈ। ਸਭ ਕੋ ਤੁਮਰੇ ਹੱਥ ਪ੍ਰਭ ਆਪੇ ਕਰੇ ਕਰਾਈ, ਸਾ ਸਾ ਸਿਮਰਤ ਰਹਾ ਨਾਨਕ ਦਾਨ ਪਾਈ। ਸੋਈ ਮਹੱਲਾ ਪੰਜਵਾ। ਹਰ ਕਾ ਸੰਤ ਬਰਾਂਤ ਕਾ ਪਨਹਾਰਾ, ਭਾਈ ਮੀਤ ਸੁਖ ਸੁਖ ਤੇ ਜੀ ਭੂਪ ਤੇ ਪਿਆਰਾ ਰਹਾਉ। ਕੈਸਾ ਕਰ ਕਰ ਬੀਜਣਾ ਸੋ ਚੌਰਟ ਲਾਵੋ, ਸੀਸ ਨਿਹਾਰੋ ਚਰਨ ਤਲ ਧੂੜ ਮਖ ਲਾਵੋ।
ਹੈਲੋ,
ਨਿਸ ਬਚਨ ਬੇਨਤੀ ਕਰੋ ਦੀਨ ਕੀ ਨਿਆਈ, ਤਜ ਪ੍ਰਧਾਨ ਕਰਨੀ ਕਰੋ ਹਰ ਗੁਣ ਨਿਧ ਪਾਈ। ਅਵਲੋਕਨ ਪੁਨੈ ਪੁਨੈ ਕਰੋ ਜਨ ਕਾ ਬਿਰਸਾਰ, ਅੰਮ੍ਰਿਤ ਬਚਨ ਮਨ ਮੈਂ ਸੰਚੋ ਤੁਠੋ ਬਾਰ ਬਾਰ। ਚਤੋ ਮਨ ਆਸਾ ਕਰੋ ਜਨ ਕਾ ਸੰਗ ਮੰਗੋ, ਨਾਨਕ ਕੋ ਪ੍ਰਭ ਆਖਰ ਸਦਾ ਚਰਨੀ ਹੱਥ।
ਫੋਨ ਨੰਬਰ, ਆਧਾਰ ਕਾਰਡ ਦੋਨੋਂ ਚੀਜ਼ਾਂ।
ਧੰਨ ਗੁਰੂ ਨਾਨਕ ਪਾਤਸ਼ਾਹ। ਸ਼ਾਬਾਸ਼, ਸ਼ਾਬਾਸ਼।
ਪਾਇਆ ਗਮ ਅਪਾਰਾ, ਗੁਰ ਨਾਨਕ ਮਿਲਿਆ ਪਾਰ ਬ੍ਰਹਮਾ, ਗੁਰ ਨਾਨਕ ਮਿਲਿਆ ਪਾਰ ਬ੍ਰਹਮਾ, ਤੇਰੇ ਚਰਨਾਂ ਕੋ ਬਲਿ।
ਦੇਖੋ, ਐਨਕ ਦਾ ਨਜ਼ਦੀਕ ਦਾ ਨੰਬਰ ਉਮਰ ਦੇ ਹਿਸਾਬ ਨਾਲ ਲੱਗਦਾ ਹੈ, ਬਟ ਫਿਰ ਵੀ ਤੁਸੀਂ ਨਾ ਮਸ਼ੀਨ ਤੇ ਦੂਰ ਵਾਲਾ ਔਰ ਨਜ਼ਦੀਕ ਦਾ ਮਿਲਾ ਕੇ ਚੈੱਕ ਕਰਾ ਕੇ ਫਿਰ ਹੀ ਕਰਵਾਓ, ਠੀਕ ਹੈ? ਚਲੋ। ਐਨਕ ਲਗਾ
ਹਾਂ ਸਹੀ, ਹਾਂ ਸਹੀ।